ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਅਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਂਦੇ ਆ ਜੀ ਛੇ, ਜਿਨ੍ਹਾਂ ਚੋਂ ਗੱਬਣ ਚੈੱਕ ਪਾਸ ਵੀ ਆ, ਤੋਕੜ ਵੀ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਵੀਰੇ ਨਾਮ ਗੁਰਚਰਨ ਸਿੰਘ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ। ਤੇ ਫੋਨ ਨੰਬਰ ਅਠਾਨਵੇਂ ਇੱਕ ਸੰਤਾਲੀ ਅਠਾਈ ਚਾਰ ਉੱਨੀ ਵੀਰੇ।
ਮੋਬਾਈਲ ਨੰਬਰ ਜੀ? ਠੀਕ ਆ, ਆਪਣੇ ਕੋਲ ਨਗ ਹੈਗੇ ਆ ਛੇ ਸੱਤ ਹੈ।
ਹਾਂਜੀ।
ਕਿੱਧਰੋਂ ਕਰਕੇ ਬਾਈ ਸ਼ੁਰੂ?
ਇੱਧਰ ਹੀ ਕਰ ਲੈਨੇ ਆ।
ਚਿੱਟੀ ਵੈੜ ਤੋਂ ਜੀ।
ਹਾਂਜੀ।
ਸੂਆ ਕਿੰਨਵਾਂ ਜੀ ਇਹਦਾ?
ਇਹ ਸੂਆ ਪਹਿਲੇ ਹੈ ਬਈ।
ਠੀਕ ਆ, ਕਿੰਨੇ ਸਮੇਂ ਦੀ ਗੱਭਣ ਆ ਜੀ ਇਹ?
ਇਹ ਵੀਰੇ ਤਿੰਨਾਂ ਮਹੀਨੇ ਚੈੱਕ ਪਾਸ ਆ ਕਨਫਰਮ।
ਚੈੱਕ। ਠੀਕ ਆ, ਅਗਲਾ ਆਪਦਾ ਡਾਕਟਰ ਨਾਲ ਹੀ ਲੈ ਕੇ ਆਵੇ।
ਹਾਂ ਹਾਂ, ਨਾਲੇ ਵੀਰੇ ਚੈੱਕ ਪਾਸ ਕਰਾ ਸਕਦਾ।
ਠੀਕ ਆ, ਪੋੜ ਛਾਂਗ ਤਾਂ ਹੈ ਨਹੀਂ ਕੋਈ ਵੀਰੇ?
ਨਾ ਨਾ ਬਈ, ਚਾਰ ਹੀ ਥਣ ਆ।
ਠੀਕ ਆ, ਚਾਰ ਹੀ ਥਣ ਆ ਜੀ, ਤਿੰਨ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ ਜੀ।
ਹਾਂ,
ਡਾਕਟਰ ਸਾਹਿਬਾਨ ਤੁਸੀਂ ਆਪਦਾ ਨਾਲ ਹੀ ਲੈ ਕੇ ਆਇਓ ਜੀ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ। ਬਾਕੀ ਥਣ ਮੈਂ ਤੁਹਾਨੂੰ ਚੈੱਕ ਵੀ ਕਰਵਾ ਦੂੰਗਾ ਵੀਰੇ। ਸੋਹਣੇ ਸਾਈਜ਼ ਦਾ ਥਣ ਲੱਗਿਆ ਵਾ, ਜਦੋਂ ਬੰਨ ਲਈ ਆਪਾਂ ਬਾਅਦ ਚ ਚੈੱਕ ਕਰਵਾ ਦਿੰਨੇ ਆ ਜੀ। ਬਾਕੀ ਝੋਲੀ ਚੰਗੀ, ਬਾਕੀ ਝੋਲੀ ਤੁਸੀਂ ਚੈੱਕ ਕਰ ਸਕਦੇ ਹੋ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬੈਕ ਸਾਈਡ ਤੋਂ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਨਾ ਵੀਰੇ। ਲਓ ਜੀ, ਕਰੋ ਚੈੱਕ। ਤੇ ਇਹਦੀ ਕੀਮਤ ਕੀ ਰਹਿਣ ਵਾਲੀ ਆ ਬਾਈ?
ਇਹ ਦੇ ਦਾਂਗਾ ਚੌਦਾਂ ਹਜ਼ਾਰ ਰੁਪਏ ਦੀ।
ਹੋ ਜੂ ਮਾਣ ਤਾਣ ਜੀ?
ਕਰਦਾ ਬਈ।
ਠੀਕ ਆ, ਦੋ ਨੰਬਰ ਨਗ ਦਾ ਸੂਆ ਕਿੰਨਵਾਂ ਜੀ?
ਤੇ ਦੂਜੇ ਸੂਏ ਵਾਸਤੇ ਬਈ ਗੱਭਣ ਸੱਤਾਂ ਮਹੀਨਿਆਂ ਦੀ ਹੋਣ ਵਾਲੀ ਆ ਤਕਰੀਬਨ, ਇਹ ਸਾਢੇ ਛੇ ਦੀ ਆ।
ਦੁੱਧ ਵੀਰੇ?
ਦੁੱਧੋਂ ਡਰਾਈ ਆ ਬਈ।
ਸਾਢੇ ਛੇ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਹੈ।
ਹਾਂਜੀ ਹਾਂਜੀ ਬਈ। ਆਹ
ਠੀਕ ਆ, ਸੱਜਰ ਦਾ ਵੀਰੇ ਕੀ ਰਿਕਾਰਡ ਆ ਜੀ ਇਹਦਾ?
ਉਹ ਆ ਚਾਲੀ ਕਿਲੋ ਕਹਿੰਦੇ ਆ ਬਈ ਆਪਾਂ ਨੂੰ, ਬਾਕੀ ਝੋਲੀ ਤੋਂ ਏਰੀਆ ਲਾ ਦਿਆ ਦੁੱਧ ਦੇਤਾ ਹੋਣਾ ਬਈ, ਦੁੱਧ ਆਪਾਂ ਤੀਹ ਪੱਚੀ ਕਿਲੋ ਦਾ ਦਿੱਤਾ ਹੋਊਗਾ।
ਹੂੰ, ਕੱਦ ਵੈਡ ਵਾਲੀ ਆ, ਕੋਈ ਐ ਛੋਟੀ ਨਹੀਂ।
ਹਾਂ ਹਾਂ, ਝੋਲੀ।
ਸਾਢੇ ਸੱਤ ਮਹੀਨਿਆਂ ਦੀ ਜੀ?
ਨਹੀਂ ਨਹੀਂ, ਸਾਢੇ ਛੇ ਮਹੀਨੇ ਸੱਤਵਾਂ ਚੱਲਿਆ
ਸਾਢੇ ਛੇ ਮਹੀਨਿਆਂ ਦੀ ਜੀ, ਸਾਢੇ ਛੇ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਵੀਰੇ। ਹੁਣ ਤਾਂ ਪਿੱਛੇ ਸਾਂਭ ਸੰਭਾਲ ਦਾ ਹੀ ਸਮਾਂ ਰਹਿ ਗਿਆ ਵੀਰੇ। ਜਿੰਨੀ ਕੁ ਤੁਸੀਂ ਸਾਂਭ ਇਹਦੀ ਕਰ ਲਓਗੇ, ਓਨਾ ਦੁੱਧ ਇਹਦੇ ਥੱਲੋਂ ਚੋ ਸਕਦੇ ਆ ਜੀ। ਥਣ ਓਕੇ ਆ ਬਿਲਕੁਲ ਵੀਰੇ ਜਮਾ?
ਬਈ। ਓਕੇ ਓਕੇ, ਚਾਰੇ ਥਣ।
ਠੀਕ ਹੈ ਵੀਰੇ। ਬਾਕੀ
ਉਹ ਝੋਲੀ ਵੱਡੀ ਕਰ- ਕਰਕੇ ਨਾ ਚੱਲ ਕੋਈ ਫਿਰਦੀ ਆ।
ਹੂੰ, ਝੋਲੀ ਬਾਹਲੀ ਕਰਕੇ ਲੁਕੇ ਵੇ ਆ ਥਣ ਵੀਰੇ।
ਹਾਂਜੀ ਹਾਂਜੀ
ਬਾਕੀ ਕੱਦ ਵੈਡ ਵਾਲੀ ਆ, ਕੋਈ ਐ ਛੋਟੀ ਮੰਨ ਕੇ ਨਾ ਆਵੇ ਹਨਾ ਬਾਈ।
ਹਾਂਜੀ ਹਾਂਜੀ।
ਇਹਦੀ ਕੀਮਤ ਵੀਰੇ?
ਇਹ ਬਈ ਤੀਹ ਹਜ਼ਾਰ ਦੀ ਦੇ ਦਾਂਗੇ।
ਹੋ ਜੂ ਮਾਣ ਤਾਣ ਜੀ?
ਕਰ ਦਾਂਗੇ ਮਾਣ ਤਾਣ ਬਈ।
ਠੀਕ ਆ, ਅੱਗੇ ਨਗ ਨੰਬਰ ਆ ਗਿਆ ਵੀਰੇ ਆਪਣਾ ਤਿੰਨ ਜੀ, ਸਿੰਗਾਂ ਵਾਲੀ ਵੈੜ। ਇਹਦਾ ਸੂਆ ਕਿੰਨਵਾਂ ਜੀ?
ਇਹ ਬਈ ਪਹਿਲਣਾ।
ਇਹ ਕਿੰਨੇ ਸਮੇਂ ਦੀ ਗੱਭਣ ਆ ਜੀ?
ਇਹ ਵੀ ਤਿੰਨਾਂ ਦੀ ਬਈ।
ਇਹ ਵੀ ਚੈੱਕ ਪਾਸ ਤਿੰਨਾਂ ਦੀ।
ਹਾਂਜੀ ਹਾਂਜੀ ਵੀਰੇ।
ਫੋੜ ਛਾਂਗ ਤਾਂ ਹੈ ਨਹੀਂ ਬਾਈ ਕੋਈ ਇਹਦੇ?
ਨਾ ਨਾ ਬਈ, ਚਾਰ ਹੀ ਥਣ ਆ ਇਹ।
ਠੀਕ ਹੈ ਵੀਰੇ।
ਥੋੜਾ ਕੈਮਰੇ ਕਰਦੇ ਠੰਡੀ ਸੀਲ ਫੁੱਲ ਕਰਮ ਵਾਲੀ।
ਹੂੰ, ਠੀਕ ਹੈ ਵੀਰੇ। ਸਿੰਗ ਮਾਰਦੀ ਮੁਰਦੀ ਤਾਂ ਨਹੀਂ ਜੀ?
ਨਾ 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 ਯਾਰ ਬਈ ਯਾਰ ਲੈ।
ਠੀਕ ਹੈ, ਬਾਕੀ ਇਹ ਕ੍ਰੋਸ ਅੰਗ ਆ ਹਨਾ, ਦੁੱਧ ਵੀ ਇਹਦਾ ਚੰਗਾ ਹੋਊਗਾ ਸੰਘਣਾ।
ਹਾਂ, ਮਈਆਂ ਦਾ ਉਹ ਤਾਂ ਪਿਆਊ ਬਈ ਇਹ।
ਹੂੰ, ਫੈਟ ਵਾਲਾ।
ਹਾਂ,
ਛੋਟੇ ਛੋਟੇ ਸਿੰਗ ਜ਼ਰੂਰ ਆ, ਪਰ ਬਾਈ ਕਹਿੰਦਾ ਮਾਰਦੀ ਨਹੀਂ, ਠੰਡੀ ਸੀਲ ਦੀ ਫੁੱਲ ਗਾਰੰਟੀ ਆ। ਬਾਕੀ ਚਾਰ ਹੀ ਥਣ ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ।
ਮੁੱਠੀ ਵਾਲਾ ਥਣ ਲੱਗਿਆ ਹੋਇਆ ਇਹ।
ਠੀਕ ਆ ਬਾਈ।
ਚੰਗੀ ਆ, ਜਾਣੀ ਕਿਸੇ ਨੇ ਦੁੱਧ ਪੀਣ ਨੂੰ ਲੈਣੀ ਹੋਵੇ, ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ। ਤੇ ਇਹਦੀ ਕੀਮਤ ਵੀਰੇ?
ਇਹ ਆਪਾਂ ਦੇਣਾ ਹੈ ਤੇਰਾਂ ਹਜ਼ਾਰ ਰੁਪਏ ਦੀ।
ਇਹ ਤੇਰਾ ਜੋੜਾ ਲੈ ਜੇ ਬਾਈ ਕੋਈ?
ਮਾਣ ਤਾਣ ਕਰ ਦਾਂਗੇ ਜਿਵੇਂ ਕਹੂ ਅਗਲਾ।
ਠੀਕ ਆ, ਇਹ ਬਾਈ ਕਹਿੰਦਾ ਆਪਾਂ ਦੇ ਦਾਂਗੇ ਤੇਰਾਂ ਹਜ਼ਾਰ ਦੀ, ਜੇ ਕੋਈ ਜੋੜਾ ਲੈ ਜੂ ਤਾਂ ਵੀਰੇ ਮਾਣ ਤਾਣ ਜ਼ਰੂਰ ਹੋ ਜਾਊਗਾ। ਅੱਗੇ ਚਿੱਟੀ ਵਹਿੜ ਆ ਗਈ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਸੂਏ ਪਹਿਲੇ ਸੂਈ ਵੀ ਹੈ ਬਈ,
ਪਹਿਲੇ ਸੂਏ ਸੂਈ ਵੀ ਆ, ਤੋਕੜ ਹੀ ਆ ਜੀ।
ਤੋਕੜੀ ਮਹੀਨੇ ਡੇਢ ਮਹੀਨੇ ਸੂਈ ਆਪਣਾ ਉੱਥੇ ਦੌਲਤਪੁਰੇ ਕੰਮਣੀ, ਉੱਥੇ ਬੱਚਾ ਮਰਿਆ ਸੀ ਇਹਦਾ, ਜਿੱਦਾਂ ਲੈ ਕੇ ਜਾਂਦੀ ਸੀਗੀ ਉਹ ਠੰਡ ਨੂੰ ਲੱਗ ਗਈ ਸੀਗੀ।
ਠੀਕ ਆ, ਠੀਕ ਆ, ਠੀਕ ਆ।
ਹਾਂ,
ਕਿੰਨਾ ਨੈਟ ਦੁੱਧ ਤਿਆਰ ਆ ਜੀ?
ਦੁੱਧ ਇਹਦਾ ਬਈ ਨੌ ਕਿਲੋ ਸੀ ਆ, ਹੁਣ ਇਹਦੇ ਕੋਲੇ ਘੜੀ ਦਾ ਸੱਤ ਕਿਲੋ ਹੋਊਗਾ।
ਹੀਟ ਕੱਢੀ ਵੀ ਆ।
ਹਾਂ, ਇਹ ਕਰਾ ਦੇਣੀ ਆਪਾਂ ਅੱਜ ਸਾਣ ਤੋਂ ਮਾਲੀ ਤੋਂ, ਇਹ ਆਪਣੇ ਕੋਲ ਹੀ ਮਾਲੀ ਖੜਾ ਵਾ।
ਠੀਕ, ਕ੍ਰੋਸ ਤਾਂ ਨਹੀਂ ਹੋਈ ਜੀ? ਠੀਕ ਆ, ਆਪਣੇ ਕੋਲ ਹੀ ਆ ਮਾਲੀ। ਠੀਕ ਆ ਵੀਰੇ, ਦੁੱਧ ਹੁਣ ਸੱਤ ਕਿਲੋ ਮੰਨ ਕੇ ਆ ਜੇ?
ਹੂੰ ਹਾਂ ਵੀਰੇ, ਮੰਨ ਕੇ ਆ ਜਾਵੇ ਤੋ ਦੋ ਡਾਂ ਚੋਲੇ ਤਿੰਨ ਟਾਈਮ ਚੋਲੇ ਦੁੱਧ ਇੰਨਾ ਹੀ ਕੱਢੂਗੀ ਦੁੱਧ।
ਤੋਰ ਕੇ ਦਿਖਾ ਦੀ ਵੀਰੇ। ਠੀਕ ਆ, ਰੰਗ ਪ੍ਰਿੰਟ ਵੀਰੇ ਪੂਰਾ ਚੰਗਾ, ਜਾਤ ਬਰੀਡ ਦੀ ਵੀ ਚੰਗੀ ਹੈ, ਤੇ ਥੋੜੀ ਠੰਡ ਦਾ ਮੌਸਮ ਕਰਕੇ ਵੀਰੇ ਨਵਾਤੀ ਧਵਾਤੀ ਨੀ ਗੀ। ਤੇ ਬਾਈ ਕਹਿੰਦਾ ਆਪਾਂ ਕ੍ਰੋਸ ਵੀ ਕਰਾ ਦੇਣੀ ਆ, ਬੁੱਲ ਬਾਈ ਦੇ ਕੋਲ ਹੀ ਆ, ਬਾਕੀ ਉਹਦੀ ਵੀ ਤੁਹਾਨੂੰ ਡਿਟੇਲ ਲੈ ਦਾਂਗੇ। ਜਾਤ ਬਹੁਤ ਆ ਹਨਾ ਵੈੜ ਦੇ।
ਹਾਂ, ਵੱਛੀ ਚੰਗੀ ਚੰਗੀ, ਉਹ ਪਹਿਲਾਂ ਸਮਝ ਨਹੀਂ ਆ ਵੱਛੀ ਦੀ।
ਹੂੰ, ਸੰਭੀ ਨਹੀਂ ਬੱਚੀ ਕੱਲੀ, ਜਾਤ ਬਰੀਡ ਦੀ ਪੂਰੀ ਚੰਗੀ ਆ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ।
ਤੋਰਾ ਤਾਰਾ ਵੀ ਇੱਕ ਨੰਬਰ ਕਰਮ ਵਾਲੀ ਦਾ।
ਤੇ ਇਹਦੀ ਕੀਮਤ ਵੀਰੇ?
ਇਹ ਬਾਈ ਹਜ਼ਾਰ ਦੀ ਦੇ ਦਾਂਗੇ।
ਇਹ ਦੇ ਦਾਂਗੇ ਬਾਈ ਕਹਿੰਦਾ ਬਾਈ ਹਜ਼ਾਰ ਰੁਪਏ ਦੀ, ਨੌ ਕਿਲੋ ਨੈਟ ਦੁੱਧ ਦਾ। ਤੇ ਪੰਜ ਨੰਬਰ ਨਾਗ ਆ ਗਿਆ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਪਹਿਲਾਂ ਵੱਛੀ ਮੂੰਹ ਦੋ ਦੰਦ ਬਈ।
ਇਹ ਕਿੰਨੇ ਸਮੇਂ ਦੀ ਗੱਭਣ ਆ ਜੀ?
ਇਹ ਬਈ ਛੇਵਾਂ ਚੱਲੀ ਜਾਂਦਾ ਇਹਨੂੰ, ਸਾਢੇ ਪੰਜਾਂ ਦੇ ਚੈੱਕ ਪਾਸ ਹੋ ਗਈ ਵੱਛੀ ਇਹ।
ਸਾਢੇ ਪੰਜਾਂ ਦੀ ਚੈੱਕ ਪਾਸ ਹੋ ਗਈ। ਫੋਟ ਸ਼ਾਂਗ ਤਾਂ ਹੈ ਨਹੀਂ ਬਾਈ ਕੋਈ?
ਨਾ ਵੀ ਚਾਰ ਹੀ ਥਾਣਾ ਵਾ ਵੇਲਾ ਵੱਛੀ ਦੇ, ਇਹ ਕਰ ਬਾਈ ਠੰਡੀ ਲੈ ਲਾਏ ਪਈ ਵੇ ਵੱਛੀ ਲੈ।
ਠੀਕ ਆ, ਝੋਲੀ ਮੈਂ ਤੁਹਾਨੂੰ ਚੈੱਕ ਕਰਾ ਦਿੰਦਾ, ਐਨ ਕੱਲਾ ਕੱਲਾ ਥਣ। ਠੀਕ ਆ, ਠੀਕ ਆ ਵੀਰੇ, ਚਾਰ ਹੀ ਥਣ।
ਲੈ ਮੂੰਹ ਦੋਂਦੀ ਆ, ਦੰਦ ਵੀ ਚੈੱਕ ਕਰਾਈ ਦੇਣੇ ਆ। ਮੁੜ ਕੇ ਵਾਲਾ ਵੀਡੀਓ ਵੀਡੀਓ ਕਰਾਉਣ ਚੰਗੇ ਆ ਹਨਾ, ਮੁੜ ਕੇ ਵਾਲਾ ਕਹਿ ਦਿੰਦਾ ਬਈ ਪੱਕੀ ਦੋਂਦੀ ਆ।
ਠੀਕ ਆ। ਹੂੰ ਹੂੰ ਅਗਲਾ ਵਹਿਮ ਚ ਨਹੀਂ ਰਹਿੰਦਾ ਕਿਉਂਕਿ ਠੰਡ ਦਾ ਟਾਈਮ ਆ ਵੀਰੇ, ਦੂਰੋਂ ਨੇੜੋਂ ਚੱਲ ਕੇ ਆਉਣਾ ਹੁੰਦਾ।
ਜਿਹੜੀ ਗੱਲ ਹਾਂ ਆਵੇ ਦੋਂਦੀ ਆ, ਦੋਂਦੀ ਪੂਰੀ ਰੀਹ ਨਾਲ ਜਿਹੜੀ ਗੱਲ।
ਮੂੰਹ ਤੋਂ ਦੋ ਦੰਦ ਬੱਚਾ ਹੀ ਆ, ਨਿੱਗਰ ਨਰੋਈ ਪੂਰੀ ਚੰਗੀ ਆ ਹਨਾ ਇਹ, ਕੋਈ ਆਏ ਨਹੀਂ ਕਰਮ ਵਾਲੀ, ਫੁੱਲ ਸੰਭੀ ਪਲੀ, ਹਜੇ ਦੋ ਦੰਦ ਬੱਚਾ ਹੀ ਆ, ਕੱਲੇ ਸਿੰਗ ਸਿੰਗ ਹੀ ਆ, ਜੇ ਸਿੰਗ ਨਾ ਹੁੰਦੇ ਤਾਂ ਹਨਾ ਬਈ ਗੱਲ ਵਾ।
ਹਾਂ, ਸਿੰਘ ਵੀ ਨਾ ਮਾਤਰੀ ਆਵੇ ਬੂਥੀ ਦੇ ਆ, ਬੋਦੀ ਵੇ ਤੂੰ ਕਿੰਨੀ ਵੱਛੀ ਦੇ।
ਹੂੰ, ਹੈ ਵੀ ਨਾ ਮਾਤਰ ਹੀ ਆ, ਸਹੀ ਗੱਲ, ਬੋਦੀ ਵਾਲੀ ਆ, ਚੰਗੀ ਜਾਤ ਵਾਲੀ ਆ। ਤੇ ਇਹਦੀ ਕੀਮਤ ਵੀਰੇ?
ਇਹ ਵੀ ਆਪਾਂ ਤੀਹ ਹਜ਼ਾਰ ਦੀ ਦੇ ਦਾਂਗੇ, ਹਜ਼ਾਰ ਹੋਰ ਛੱਡ ਉਨੱਤੀ ਦੇ ਦਾਂਗੇ ਬਰਾੜਾ।
ਇਹ ਵੀ ਬਾਈ ਕਹਿੰਦਾ ਆਪਾਂ ਦੇ ਦਾਂਗੇ ਤੀਹ ਉਨੱਤੀ ਦੀ ਦੇ ਦਾਂਗੇ, ਇਕੱਠੇ ਨਗ ਲੈ ਜੂ ਦੋ ਤਿੰਨ ਮਿਲਾ ਕੇ ਖੁੱਲਾ ਮਾਣ ਤਾਣ ਜੀ।
ਹਾਂ ਹਾਂ, ਜਿਵੇਂ ਗਏ ਬਰਾੜਾ ਉਵੇਂ ਕਰਦੇ ਬਈ ਯਾਰ।
ਠੀਕ ਆ ਵੀਰੇ, ਅੱਗੇ ਨਗ ਨੰਬਰ ਆ ਗਿਆ ਵੀਰੇ ਆਪਣਾ ਛੇ, ਇਹਦਾ ਸੂਆ ਕਿੰਨਵਾਂ ਜੀ?
ਇਹ ਦੂਜੇ ਸੂਏ ਵਾਸਤੇ ਬਈ ਦਣ ਵੀਹ ਪੱਚੀ ਕੱਢਦੀ ਫਿਰ ਥਲੋਤਰੀ ਆ ਵੀ ਨਹੀਂ ਵੀਹ ਕੱਢੂਗੀ, ਦੁੱਧ ਲਾਉਣੇ ਪੈ ਗਈ ਨਾ ਪਹਿਲਾਂ ਜਮਨ ਲਈ।
ਮਹੀਨਾ ਮੰਨ ਕੇ ਆ ਜੇ ਕੋਈ? ਲਾਹੇ ਪੈ ਗਈ ਆ। ਹਾਂ, ਇਹ ਤਾਂ
ਇਹਨੇ ਕੇਰੇ ਲਾਏ ਹੁਣ ਬਈ, ਕ੍ਰੋਸ ਅੰਗ ਜਾਂ ਥੋੜੇ ਵਿੱਚ ਪੈ ਜਾਂਦੀ ਨਾ ਇਹ, ਇਹ ਕੇਰੇ ਉਤਰਨਾ ਥੱਲੋਂ
ਹੂੰ ਕੇਰਾ ਹੀ ਉਤਰ ਆਉਣਾ, ਸਹੀ ਗੱਲ। ਛੋਟੀ ਛੋਟੀ ਸਿੰਗੀ ਜ਼ਰੂਰ ਆ, ਮਾਰਦੀ ਮੁਰਦੀ ਤਾਂ ਨਹੀਂ?
ਨਾ ਬਈ, ਠੰਡੀ ਸੀਲ ਆ ਯਾਰ, ਲੈ ਜਿਵੇਂ ਮਰਜੀ ਥੱਲੇ ਲੈ ਨੂੰ ਹੱਥ ਲਾਈ ਜਾ, ਇੰਨੀ ਠੰਡੀ ਕਰਮ ਵਾਲੀ।
ਹੂੰ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਹਨਾ। ਠੀਕ ਹੈ ਵੀਰੇ, ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ, ਨਿੱਗਰ ਨਰੋਈ ਆ।
ਹਾਂ,
ਇਹ ਵੀ ਕ੍ਰੋਸ ਅੰਗ ਦਾ ਫਾਇਦਾ ਹੁੰਦਾ ਬਈ, ਫੈਟ ਚੰਗੀ ਆ ਜਾਂਦੀ ਆ ਹਨਾ ਬਈ ਇਹਦੀ।
ਮੰਨਿਆ ਮੰਨਿਆ ਜੀ ਪੈਣਾ ਇਹਦਾ ਬਈ, ਦਾ ਸੀਮਨ ਵੀ ਚੰਗਾ ਲੱਗਿਆ ਤੇ ਕਰਮ ਵਾਲੀ ਦੇ।
ਹੂੰ, ਮੱਝਾਂ 'ਚ ਹੀ ਪੈਣਾ। ਹੂੰ, ਤੇ ਇਹਦੀ ਕੀਮਤ ਵੀਰੇ?
ਇਹ ਅਠਾਈ ਹਜ਼ਾਰ ਦੀ ਆਈ ਦੇਣਾ, ਤਿਆਰ ਹੋਈ ਨਾ ਤਿਆਰ ਵਾਲਾ ਮੁੱਲ ਮੁੜ ਕੇ।
ਠੀਕ ਆ, ਇਹ ਬਾਈ ਕਹਿੰਦਾ ਅਠਾਈ ਹਜ਼ਾਰ ਦੀ ਅੱਜ ਅੱਜ ਦੇ ਦਾਂਗੇ, ਜਦੋਂ ਤਿਆਰ ਹੋ ਗਈ ਤੇ ਫਿਰ ਮੁੱਲ ਉਦੋਂ ਦਾ ਉਦੋਂ ਕਰਾਂਗੇ ਜੀ। ਤੇ ਜਿਹੜਾ ਬਾਈ ਆਪਣੇ ਕੋਲ ਮਾਲੀ ਆ, ਇਹ ਕਿਹੜੇ ਸੀਮਨ ਦਾ ਵੀਰੇ?
ਬਈ ਉਹਨਾਂ ਏ ਬੀ ਐਸ ਨੇ ਦੱਸਿਆ ਵਾ, ਉਹਦਾ ਨਾਂ ਨੀ ਮੁਸੀਬਤ ਦਾ ਚੇਤੇ, ਤੇ ਇਹ ਦੂਜਾ ਕਿੰਨਾ ਨੇ ਇਹਦੀ ਮਾਂ ਦਾ ਰਿਕਾਰਡ ਹੀ ਆਪਣੇ ਆਪਣੇ ਸੱਜਣ ਮਿੱਤਰ ਕੋਲੇ ਲਿਆ, ਪੱਚੀ ਕਿਲੋ ਦਾ ਤੇਰੀ ਮਾਂ ਦਾ ਰਿਕਾਰਡ ਆ।
ਠੀਕ ਆ, ਠੀਕ ਆ।
ਹਾਂ, ਮੂੰਹ ਦੋ ਦੰਦ ਦਾ ਬੱਚਾ।
ਬੱਚਾ ਦੋ ਦੰਦ। ਇਹ ਸੇਲ ਲਈ ਤਾਂ ਹੈ ਨਹੀਂਗਾ, ਕ੍ਰੋਸ ਕਰਾਉਣ ਵਾਸਤੇ
ਨਹੀਂ ਨਹੀਂ, ਗਾਈਆਂ ਵਾਸਤੇ ਆ, ਜੇ ਕੋਈ ਕਰਾਉ ਕਰਾਉਣ ਵਾਸਤੇ ਜੇ ਕੋਈ ਚਾਹ- ਚਾਹੁੰਦਾ ਹੈ ਦੇ ਵੀ ਦੇਵਾਂਗੇ ਆਪਾਂ ਬੱਚਾ ਮੰਗਦਾ ਹੋਇਆ।
ਕਿਸੇ। ਠੀਕ ਆ, ਠੀਕ ਆ, ਠੀਕ ਆ।
ਟੈਸਟ ਚੱਲ ਬਹੁਤ ਵਧੀਆ ਕਰਮ ਵਾਲੇ ਦੀ।
ਇਹ ਬਾਈ ਕਹਿੰਦਾ ਕ੍ਰੋਸ ਵਾਸਤੇ ਆ ਵੀਰੇ। ਬਾਕੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਟੈਸਟੀਕਲ ਵੀ ਚੈੱਕ ਕਰ ਲਓ। ਚੰਗਾ ਬੱਚਾ ਹਨਾ, ਕਿਸੇ ਨੇ ਚਲੋ ਸਾਂਭਣਾ ਹੋਵੇ।
ਹੂੰ।
ਤੇ ਇਹਦੀ ਫਿਰ ਕਿੰਨੀ ਫੀਸ ਆ ਵੀਰੇ?
ਇਹ ਆਪਾਂ ਬਈ ਸੱਤ ਸੌ ਦੇ ਛੱਡ ਦਿਆ ਕਰਾਂਗੇ, ਜੇ ਕੋਈ ਬਹੁਤ ਦੂਰੋਂ ਆਊਗਾ ਪੰਜ ਸੌ ਰੁਪਇਆ ਦੇ ਵੀ ਛੱਡ ਦਿਆ ਕਰਾਂਗੇ।
ਹੂੰ, ਠੀਕ ਆ ਵੀਰੇ।
ਹਾਂ,
ਜੇ ਕੋਈ ਕਿਸੇ ਨੂੰ ਜ਼ਿਆਦਾ ਵਾਟ ਪੈ ਜਾਂਦੀ ਆ ਤਾਂ ਬਾਈ ਕਹਿੰਦਾ ਫੀਸ ਪੰਜ ਸੌ ਰੁਪਈਆ, ਤੇ ਨਹੀਂ ਨੇੜੇ ਵਾਲੇ ਵੀਰ ਨੂੰ ਸੱਤ ਸੌ ਰੁਪਈਆ ਜੀ।
ਜੇ ਨੇੜੋਂ ਫਿਰ ਸੱਤ ਸੌ ਹੈ। ਹਾਂਜੀ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।